ਇੱਕੋ ਹੀ ਆ ਜੀ। ਸੀਵਰੇਜ ਆ ਜਿਹੜਾ ਬਲੌਕ ਰਹਿੰਦਾ, 6-7 ਵਾਰਡ ਆ ਸਾਡੇ ਕੋਟਲੀ ਰੋਡ ਤੇ ਜੀ। ਕੋਟਲੀ ਰੋਡ ਵਾਲਾ ਜਿਹੜਾ ਡਿਸਪੋਜ਼ਲ ਆ, ਉਹਦੇ ਤੇ ਸਰ ਇੱਕ ਮੋਟਰ ਲੱਗੀ ਆ, ਛੋਟੀ ਆ ਉਹ। ਇੱਕ ਤਾਂ ਉਹਦੇ ਤੇ ਮੋਟਰ ਵੱਡੀ ਲਾਈ ਜਾਵੇ, ਇੱਕ ਡਿਸਪੋਜ਼ਲ ਬਣਾਇਆ ਜਾਵੇ। ਜਦੋਂ ਬਾਰਿਸ਼ ਆਉਂਦੀ ਆ ਜੀ, ਮੋਟਰ ਸੜ ਜਾਂਦੀ ਆ, ਮਹੀਨਾ ਮਹੀਨਾ ਫਿਰ ਉਹ ਸੜੀ ਰਹਿੰਦੀ ਆ, ਉਹਦੇ ਵੱਲ ਕੋਈ ਵੇਖਦਾ ਨਹੀਂ ਤੇ ਸਾਰਾ ਏਰੀਆ ਜਿਹੜਾ ਉਹ ਬੈਕ ਮਾਰ ਜਾਂਦਾ ਜੀ। ਤੇ ਸਰ ਉਹ ਸਕੂਲ ਆ ਉੱਥੇ ਦੋ ਤਿੰਨ ਪੈਂਦੇ ਤੇ ਬੱਚਿਆਂ ਦੀਆਂ ਵੈਨਾਂ ਵੀ ਟੱਪਦੀਆਂ ਜੀ। ਆਦਰਸ਼ ਨਗਰ ਦੇ ਮੋੜ ਤੇ ਜਿਹੜਾ ਆਪਣਾ ਮੁਰਗੀ ਖਾਨਾ ਟੱਪ ਜਾਈਏ ਜੀ, ਉਹਦੇ ਪਰਲੇ ਪਾਸੋਂ ਜਦੋਂ ਵੈਨਾਂ ਮੁੜਦੀਆਂ ਬੱਚਿਆਂ ਦੀਆਂ ਜੀ, ਕਈ ਵਾਰੀ ਮੂਧੀਆਂ ਹੋ ਜਾਂਦੀਆਂ, ਬੱਚਿਆਂ ਦਾ ਵਿਚਾਰਿਆਂ ਦਾ ਬਹੁਤ ਮੁਸ਼ਕਲ ਹੋਇਆ ਪਿਆ ਜੀ ਕੰਮ। ਸਰ ਇੱਕ ਗੱਲ ਚੱਲੀ ਸੀ ਪਾਰਸਲਤੀ ਦੀ, ਸਾਡੇ ਮਿੰਟੂ ਕੰਗ ਜੀ ਨੇ ਕਿਹਾ ਵੀ ਅੱਜ ਤੱਕ ਕਿਸੇ ਨੇ ਕਿਸੇ ਦੇ ਕੰਮ ਨਹੀਂ ਰੋਕੇ। ਵਿਦ ਪ੍ਰੂਫ ਮੈਂ ਗੱਲ ਕਰਦਾ ਜੀ, 90 ਲੱਖ ਰੁਪਈਆ ਕਾਂਗਰਸ ਦੀ ਸਰਕਾਰ ਦੇ ਵਿੱਚ ਮਰਾੜ ਸਾਹਿਬ ਲੈ ਕੇ ਆਏ ਸੀ ਚੰਨੀ ਤੋਂ ਪਾਸ ਕਰਾ ਕੇ, ਬੂੜਾ ਗੁੱਜਰ ਰੋਡ ਦਾ ਫਾਟਕ ਤੋਂ ਲੈ ਕੇ ਤੇ ਪੁਲ ਤੱਕ। ਆਹ ਪ੍ਰਧਾਨ ਜੀ ਦੀ ਫੋਟੋ ਆ ਜੀ ਤੁਹਾਡੇ ਨਾਲ। ਇਹਨਾਂ ਨੇ ਕਿਹਾ ਸੀ ਇੱਥੇ ਪੈਸਿਆਂ ਦੀ ਕੋਈ ਲੋੜ ਨਹੀਂ, ਉਹ ਪੈਸੇ 90 ਲੱਖ ਰੁਪਈਆ ਵਾਪਸ ਗਿਆ ਜੀ ਇੱਥੋਂ। ਜੇ ਉੱਥੇ ਉਹ ਲੱਗ ਜਾਂਦਾ, ਤਿੰਨ ਚਾਰ ਸਕੂਲ ਸੀ, ਗਿਰਜਾ ਘਰ ਆ ਜੀ, ਉੱਥੇ ਹਨੂੰਮਾਨ ਜੀ ਦਾ ਮੰਦਿਰ ਆ, ਉਹ ਤੁਸੀਂ ਆਪ ਹੀ ਵੇਖ ਲਓ ਡੀਸੀ ਸਾਹਿਬ, ਉੱਥੇ ਪੈਸਿਆਂ ਦੀ ਲੋੜ ਸੀ ਕਿ ਨਹੀਂ ਲੋੜ ਸੀ। ਚਾਰ ਪੰਜ ਵਾਰਡਾਂ ਦੇ ਐਮਸੀ ਬੈਠੇ ਆ ਜਿਹੜੇ ਬੂੜਾ ਗੁੱਜਰ ਰੋਡ ਨਾਲ ਸੰਬੰਧਿਤ ਆ, ਇਹ ਵੀ ਤੁਹਾਨੂੰ ਦੱਸ ਸਕਦੇ ਆ, ਪਰ ਤੁਸੀਂ ਤਾਂ ਭਲੀ ਭਾਤੀ ਆਪ ਹੀ ਜਾਣਦੇ ਹੋ ਜੀ ਉਸ ਰੋਡ ਦਾ ਕਿੰਨਾ ਬੁਰਾ ਹਾਲ ਆ। ਮੇਰੇ ਇੱਕ ਮਾਡਲ ਟਾਊਨ ਆ, ਅੰਬੇਦਕਰ ਨਗਰ ਆ ਜੀ, ਉੱਥੇ ਇੰਟਰਲੌਕ ਟਾਇਲ ਦਾ ਟੈਂਡਰ ਪਾਸ ਸੀ ਕਾਂਗਰਸ ਸਰਕਾਰ ਦਾ, ਉਦੋਂ ਦੇ ਉਹ ਸਾਰੇ ਟੈਂਡਰ ਰੱਦ ਕਰ ਦਿੱਤੇ। ਉਹ ਰੱਦ ਕਰਕੇ ਨਵੇਂ ਸਿਰੇ ਤੋਂ ਕਹਿੰਦੇ ਫੇਰ ਪਾਵਾਂਗੇ ਟੈਂਡਰ। ਅਸੀਂ ਇਸ ਮੀਟਿੰਗਾਂ ਦਾ ਵਿਰੋਧ ਤਾਂ ਹੀ ਕਰਦੇ ਰਹੇ ਡੀਸੀ ਸਾਹਿਬ, ਸਾਡੇ ਜਦੋਂ ਕੋਈ ਕੰਮ ਹੀ ਨਹੀਂ ਹੋਣੇ ਮਹੱਲਿਆਂ ਦੇ ਵਿੱਚ, ਅਸੀਂ ਜਵਾਬਦੇਹੀ ਹਾਂ ਜੀ, ਲੋਕ ਜੁੱਤੀਆਂ ਮਾਰਦੇ ਆ। ਐਮਪੀ ਦੇ ਇਲੈਕਸ਼ਨ 'ਚ ਤਾਂ ਅਸੀਂ ਤਾਂ ਕਾਂਗਰਸ ਵਾਸਤੇ ਵੋਟ ਮੰਗਣ ਵੀ ਨਹੀਂ ਗਏ। ਅਸੀਂ ਕਿਹਾ ਵੀ ਕਾਹਦੇ ਵਾਸਤੇ ਵੋਟਾਂ ਮੰਗੀਏ, ਪ੍ਰਧਾਨ ਕਾਂਗਰਸ ਦਾ, ਅਗਲੇ ਕਹਿਣਗੇ ਕੰਮ ਕੀ ਕੀਤੇ ਸਾਡੇ ਤੁਸੀਂ। ਮੇਰਾ ਭਾਰਤ ਗੈਸ ਏਜੰਸੀ ਦੇ ਨੇੜੇ ਜਿਹੜਾ ਏਰੀਆ ਜੀ, ਉਹ ਸ਼ਹਿਰ ਦੇ ਵਿਚਾਲੇ ਆ ਗਿਆ ਜੀ ਏਰੀਆ। ਉਹ ਸਾਰਾ ਸੀਵਰੇਜ ਪੱਖੋਂ ਅੱਜ ਵੀ ਵਾਂਝਾ ਜੀ, ਉੱਥੇ ਸੀਵਰੇਜ ਪੈਣ ਵਾਲਾ ਜੀ। ਦੋ ਤਿੰਨ ਵਾਰੀ ਪ੍ਰਧਾਨ ਜੀ ਨੂੰ ਮੈਂ ਬੇਨਤੀ ਕੀਤੀ, ਮੇਰੇ ਘਰ ਦੇ ਕੋਲ ਗੰਦਾ ਪਾਣੀ ਖੜਾ ਜੀ ਮੇਰੇ ਬਾਰ 'ਚ, ਲੋਕ ਸਾਈਨ ਕਰਾਉਣ ਆਉਂਦੇ, ਜੁੱਤੀਆਂ ਮਾਰਦੇ ਆ। ਅਗਲੇ ਕਹਿੰਦੇ ਤੁਸੀਂ ਐਮਸੀ ਬਣੇ ਹੋ ਤਾਂ ਘਰ ਨਹੀਂ ਸਵਾਰ ਸਕਦਾ, ਸਾਨੂੰ ਤੂੰ ਕੀ ਸਵਾਰੇਗਾ? ਮੈਂ ਤਿੰਨ ਚਾਰ ਵਾਰੀ ਇਹਨਾਂ ਨੂੰ ਬੇਨਤੀ ਕਰਤੀ, ਇਹ ਕਹਿੰਦੇ ਮਤਾ ਪਾਸ ਹੋਊਗਾ ਫਿਰ ਬਣੂਗਾ। ਪ੍ਰਧਾਨ ਯਾਦੂ ਜੀ ਨੇ ਜਿਵੇਂ ਗੱਲ ਕੀਤੀ ਹੈ ਜੀ, ਇਹਨਾਂ ਦੇ ਵਾਰਡ ਦੇ ਵਿੱਚ ਇੱਕ 16 ਲੱਖ ਦਾ ਸੀਵਰੇਜ ਪਾਇਆ, ਉਹਦਾ ਕੋਈ ਮਤਾ ਨਹੀਂ, ਕੋਈ ਉਹਦੇ ਟੈਂਡਰ ਨਹੀਂ ਲੱਗੇ, ਉਹ ਬਿਨਾਂ ਗੱਲ ਤੋਂ ਪਾਤਾ। ਤੇ ਇੱਕ ਐਮਸੀ ਦੇ ਘਰ ਦੇ ਕੋਲੇ 2 ਲੱਖ ਰੁਪਏ ਦਾ ਕੰਮ ਨਹੀਂ ਹੋ ਸਕਦਾ ਜੀ। ਅਸੀਂ ਕਾਹਦੇ ਵਾਸਤੇ ਐਮਸੀ ਬਣੇ ਜੀ? ਪ੍ਰਧਾਨ ਜੀ ਨੂੰ ਕੋਈ ਗੱਲ ਕਹੀਏ ਤਾਂ ਸਿਰ ਜਿਹਾ ਮਾਰ ਕੇ ਬਸ ਚੁੱਪਚਾਪ ਹੋ ਜਾਂਦੇ ਆ ਜੀ। ਇਹ ਸਾਡੀ ਡੀਸੀ ਸਾਹਿਬ ਬੇਨਤੀ ਆ, ਸ਼ਹਿਰ ਵੱਲੇ ਆਪ ਧਿਆਨ ਦਿਓ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ, ਕੋਟਲੀ ਰੋਡ ਦਾ ਬੜਾ ਬੁਰਾ ਹਾਲ ਆ ਜੀ, ਬੂੜਾ ਗੁੱਜਰ ਰੋਡ ਦਾ ਬੜਾ ਬੁਰਾ ਹਾਲ ਆ। ਵੈਸੇ ਤਾਂ ਸਾਰੇ ਸ਼ਹਿਰ ਨਰਕ ਬਣਿਆ ਪਿਆ ਜੀ। 40 ਮੁਕਤਿਆਂ ਦੀ ਧਰਤੀ ਆ, ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨ ਛੋਹ ਪ੍ਰਾਪਤ ਧਰਤੀ, ਇਤਿਹਾਸਕ ਸ਼ਹਿਰ ਆ। ਲੋਕ ਬਾਹਰੋਂ ਮੱਥਾ ਟੇਕਣ ਆਉਂਦੇ ਆ ਜੀ, ਸਾਨੂੰ ਲੋਕ ਗਾਲਾਂ ਕੱਢਦੇ, ਅਗਲੇ ਕਹਿੰਦੇ ਇੱਥੇ ਕੌਣ ਆ ਨੁਮਾਇੰਦੇ ਸ਼ਹਿਰ ਦੇ? ਸ਼ਹਿਰ ਦੇ 31 ਐਮਸੀ ਅਸੀਂ ਕੀ ਕਰ ਰਹੇ ਆ ਜੀ? ਕੀ ਅਸੀਂ ਸ਼ਹਿਰ ਦੀ ਦੇਖਭਾਲ ਕੀਤੀ ਆ?
ਡੀ ਸਾਹਿਬ, ਤੁਹਾਡੇ ਵੱਲੋਂ, ਪ੍ਰਸ਼ਾਸਨ ਵੱਲੋਂ ਵਾਰ-ਵਾਰ ਬੇਨਤੀ ਕੀਤੀ ਜਾਂਦੀ ਵੀ ਬੂਟੇ ਲਾਓ। ਅੱਜ ਤੱਕ ਸਾਡੇ ਐਮਸੀ ਸਾਹਿਬਾਨਾਂ ਨੇ ਕਦੀ ਅੱਗੇ ਹੋ ਕੇ ਉਸ ਚੀਜ਼ ਦੇ ਵਿੱਚ ਯੋਗਦਾਨ ਨਹੀਂ ਪਾਇਆ ਜਿਹਦੇ ਨਾਲ ਸਾਨੂੰ ਆਕਸੀਜਨ ਮਿਲਣੀ ਆ। ਸਰ, ਗੰਦੇ ਪਾਣੀ ਨਾਲ, ਡੇਂਗੂ ਦੀ ਬਿਮਾਰੀ ਨਾਲ ਲੋਕ ਜੂਝ ਰਹੇ ਆ। ਪਿਛਲੇ ਸਾਲਾਂ ਦੇ ਵਿੱਚ ਪ੍ਰਧਾਨ ਜੀ ਬੈਠੇ, ਬੇਦੀ ਸਾਹਿਬ ਵੀ ਪ੍ਰਧਾਨ ਰਹੇ, ਯਾਦੂ ਜੀ ਨੇ ਪ੍ਰਧਾਨਗੀ ਕੀਤੀ, ਬਾਵਾ ਜੀ ਬੈਠੇ ਆ ਜੀ, ਸਤਪਾਲ ਪਠੇਲਾ ਜੀ ਬੈਠੇ ਆ। ਜਿਹੜੇ ਆਹ 5 ਸਾਲਾਂ ਦਾ ਕਾਰਗੁਜ਼ਾਰ ਆ ਜੀ, ਇਹਨਾਂ ਤੋਂ ਸਾਰੇ ਹੀ ਵਧੀਆ ਸੀ। ਸਮੇਂ-ਸਮੇਂ ਸਿਰ ਫੋਗਿੰਗ ਹੁੰਦੀ ਸੀ, ਮੱਛਰ ਜਿਹੜਾ ਸੀ ਉਹ ਮਰ ਜਾਂਦਾ ਸੀ। ਤੇ ਹੁਣ ਸਰ ਸਾਡਾ ਬੜਾ ਬੁਰਾ ਹਾਲ ਹੋਇਆ ਪਿਆ, ਸਾਨੂੰ ਇਸ ਚੀਜ਼ ਤੋਂ ਨਿਜਾਤ ਦਵਾਈ ਜਾਵੇ। ਧੰਨਵਾਦ ਜੀ।
ਤਰੀਕ ਕਿਹੜੀ ਹੈ ਕੰਮ ਸ਼ੁਰੂ ਹੋਣ ਦੀ? 6/8 ਤੋਂ 15 ਦਿਨ ਕਿੰਨੇ ਹੋਏ?
23 ਤਰੀਕ ਸਰ।
23 ਅਗਸਤ।
ਹਾਂ, 23।
ਤੇ ਉਹ ਜਿਹੜਾ ਫਾਟਕੋਂ ਪਾਰ ਹੈ, ਕਿੱਥੋਂ ਦੀ ਕਿੱਥੇ ਤੱਕ ਦੱਸੋ। ਜਿਵੇਂ ਸ਼ਿਕਾਇਤ ਆਈ ਹੈ ਜੀ ਵਿੱਚੋਂ ਦੀ ਸਾਫ਼ ਕਰ ਦਿੱਤਾ ਜਾਂਦਾ, ਆਊਟਫਾਲ ਤੋਂ ਨਹੀਂ ਸ਼ੁਰੂ ਕੀਤਾ ਜਾਂਦਾ, ਉਹਦੇ ਬਾਰੇ ਦੱਸੋ।
ਸਰ, ਮੈਂ ਸਟਾਰਟਿੰਗ ਪੁਆਇੰਟ ਹੈ ਐਸਟੀਪੀ ਜਲਾਲਾਬਾਦ ਰੋਡ ਜਿਹੜਾ ਬਣਿਆ ਸਰ ਆਪਣਾ ਗੇਟ ਤੋਂ ਬਾਹਰਲੇ ਪਾਸੇ, ਸ਼ਹਿਰ ਤੋਂ ਬਾਹਰਲੇ ਪਾਸੇ ਬਣਿਆ ਸਰ।
ਜਿੱਥੇ ਜਾ ਕੇ ਫਾਈਨਲ ਡਰੇਨ ਆਊਟ ਹੁੰਦਾ।
ਹਾਂਜੀ ਸਰ, ਹਾਂਜੀ ਸਰ। ਉੱਥੋਂ ਸ਼ੁਰੂ ਹੋ ਕੇ ਸਰ, ਜਲਾਲਾਬਾਦ ਰੋਡ ਮੇਨ ਸਾਰੀ ਸਰ, ਟੌਪ ਰੋਡ ਦੇ ਨਾਲ। ਤੇ ਜਲਾਲਾਬਾਦ ਰੋਡ ਬਾਈਪਾਸ ਤੋਂ ਲੈ ਕੇ ਮੋੜ ਰੋਡ ਜਿੱਥੇ ਮੋਟਰ ਲੱਗੀ ਹੋਈ ਸਰ, ਉਹ ਪੂਰਾ ਕਲੀਅਰ ਹੋਊਗਾ ਸਰ। ਤੇ ਜਲਾਲਾਬਾਦ ਰੋਡ ਤੋਂ ਲੈ ਕੇ ਬਾਹਰ ਬਾਈਪਾਸ ਹੋ ਕੇ ਕੋਟਲੀ ਰੋਡ ਹੋ ਗਿਆ ਸਰ। ਕੋਟਲੀ ਰੋਡ ਦਾ ਜਿਹੜਾ ਜਿੱਥੇ ਮੋਟਰ ਲੱਗੀ ਹੋਈ ਸਰ ਪਹਿਲਾਂ, ਉਸ ਪੁਆਇੰਟ ਤੇ ਕਲੀਅਰਿੰਗ ਹੋਊਗੀ ਸਰ। ਇਹ ਸਰ ਸਾਰੀ ਮੇਨ ਲਾਈਨ ਹੈ ਸਰ, ਤੇ ਇਹਦੇ ਕਰਕੇ ਉਮੀਦ ਹੈ ਸਰ ਜਿਹੜੀ ਕੋਟਲੀ ਇਹ ਸਰ 5600 ਮੀਟਰ ਹੈ ਸਰ।
ਕਿੰਨੇ ਕਿਲੋਮੀਟਰ ਹੈ ਟੋਟਲ? ਯਾਨੀ 5.5 ਕਿਲੋਮੀਟਰ ਹੈ।
ਹਾਂਜੀ ਸਰ।
ਐਮਸੀ ਸਾਹਿਬਾਨ ਆਪਣੇ ਆਪਣੇ ਏਰੀਆ ਦਾ ਨੋਟ ਕਰਨ ਜੀ। ਅੱਜ ਦੀ ਮਿੰਟ ਵਿੱਚ ਮੈਂ ਹੁਕਮ ਦਵਾਂਗਾ, 23 ਅਗਸਤ ਨੂੰ ਸ਼ੁਰੂ ਹੋ ਰਿਹਾ ਹੈ। ਆਪਣੇ ਆਪਣੇ ਏਰੀਆ ਵਿੱਚ ਸੰਬੰਧਿਤ ਐਮਸੀ ਸਾਹਿਬਾਨ ਦੀ ਹਾਜ਼ਰੀ ਵਿੱਚ ਸਫਾਈ ਹੋਊਗੀ। ਤੁਸੀਂ ਆਪ ਖੜਨਾ, ਆਪ ਖੜੋ, ਤੁਸੀਂ ਆਪ ਦਾ ਕੋਈ ਨੁਮਾਇੰਦਾ ਖੜਾਣਾ, ਆਪ ਦਾ ਨੁਮਾਇੰਦਾ ਖੜਾਓ। ਮੌਕੇ ਤੇ ਪਹਿਲਾਂ ਸ਼ਿਕਾਇਤ ਆਈ ਹੈ ਵੀ 4 ਸਾਲ ਪਹਿਲਾਂ ਜਿਹੜੀ ਸਫਾਈ ਹੋਈ ਸੀ ਉਹ ਕਾਗਜ਼ਾਂ 'ਚ ਹੀ ਸਫਾਈ ਹੋਈ ਸੀ, ਉਹਦੇ 'ਚ ਅਸਲ ਤਰੀਕੇ ਨਾਲ ਸਫਾਈ ਨਹੀਂ ਹੋਈ। ਜੇ ਸੀਵਰ ਪ੍ਰੋਪਰ ਸੁਪਰ ਸਕਰ ਨਾਲ ਸਾਫ਼ ਹੋ ਜੇ ਤਾਂ ਉਹ 3 ਸਾਲ 4 ਸਾਲ ਨਹੀਂ, ਘੱਟੋ ਘੱਟ ਨਹੀਂ ਤਾਂ ਤੁਹਾਨੂੰ 5-6 ਸਾਲ ਕੱਢ ਕੇ ਜਾਂਦਾ ਹੈਗਾ। ਸੋ 5-6 ਸਾਲ ਕੱਢਣਾ ਹੁਣ ਤੁਹਾਡੇ ਆਪ ਦੇ ਹੱਥ ਹੈ। ਮੈਂ ਇਹ ਮੀਡੀਆ ਸਾਹਮਣੇ ਹੈ, ਮੇਰੇ ਮਿੰਟਸ ਤੋਂ ਬਾਅਦ ਇਹ ਅਖਬਾਰਾਂ 'ਚ ਵੀ ਇਹ ਗੱਲ ਲੱਗੂਗੀ। ਇਹ ਐਮਸੀ ਸਾਹਿਬਾਨ ਦੀ ਆਪ ਦੀ ਜ਼ਿੰਮੇਵਾਰੀ ਹੈ, ਜਿਹੜਾ ਵਿਭਾਗ ਦਾ ਕੰਮ ਜਿਸ ਤਰੀਕ ਤੋਂ ਸ਼ੁਰੂ ਹੋ ਰਿਹਾ, ਜਿਹੜਾ ਏਰੀਆ ਉਹਨਾਂ ਦੀ ਹੋਂਦ ਅੰਦਰ ਆਂਦਾ, ਬਕਾਇਦਾ ਐਸਡੀਓ ਸਾਹਿਬਾਨ ਤੁਸੀਂ ਇਹਨਾਂ ਨੂੰ ਰਿਟਨ ਇੰਟੀਮੇਸ਼ਨ ਦਓਗੇ ਵੀ ਜੀ ਅੱਜ ਤੋਂ ਇੱਥੋਂ ਕੰਮ ਸ਼ੁਰੂ ਹੋ ਰਿਹਾ ਹੈਗਾ ਤੇ ਫਲਾਣੀ ਤਰੀਕ ਤੱਕ ਇੱਥੇ ਕੰਮ ਚੱਲੂਗਾ। ਜਦ ਤੁਹਾਡਾ ਟੈਂਟੇਟਿਵ ਵਰਕ ਸ਼ਡਿਊਲ ਬਣ ਜਾਂਦਾ, ਅਗਲੇ ਐਮਸੀ ਸਾਹਿਬ ਨੂੰ ਵੀ ਜੀ ਤੁਹਾਡੇ ਏਰੀਆ ਟੈਂਟੇਟਿਵ ਫਲਾਣੀ ਤਰੀਕ ਨੂੰ ਪਹੁੰਚਾਂਗੇ, ਤੁਹਾਡੇ ਏਰੀਆ 'ਚ ਫਲਾਣੀ ਤਰੀਕ ਨੂੰ ਪਹੁੰਚਾਂਗੇ, ਰਿਟਨ ਇੰਟੀਮੇਸ਼ਨ ਜਾਊਗਾ, ਉਤਾਰਾ ਏਡੀਸੀ ਯੂਡੀ ਨੂੰ ਆਊਗਾ ਉਹਦਾ ਕਿ ਜੀ ਅਸੀਂ ਇਹਨਾਂ ਨੂੰ ਦੇ ਰਹੇ ਹੈਗੇ ਹਾਂ। ਤੇ ਐਮਸੀ ਸਾਹਿਬਾਨ ਤੁਸੀਂ ਜਾਂ ਆਪ ਦੇ ਕੋਈ ਵੀ ਇੱਕ ਨੁਮਾਇੰਦੇ ਨੂੰ, ਦੋ ਨੁਮਾਇੰਦਿਆਂ ਨੂੰ, ਤਿੰਨ ਨੁਮਾਇੰਦਿਆਂ ਨੂੰ ਡਿਊਟੀਆਂ ਬੰਨ੍ਹ ਦਿਓ। ਇੱਕ ਬੰਦਾ 24 ਘੰਟੇ ਉੱਥੇ ਨਹੀਂ ਖੜ੍ਹ ਸਕਦਾ, ਇੱਕ, ਦੋ, ਤਿੰਨ ਹੋਣਗੇ। ਇਹ ਬਕਾਇਦਾ ਸਫਾਈ ਜਿਹੜੀ ਹੈ ਕੈਮਰੇ ਨਾਲ ਹੋ ਰਹੀ ਹੈਗੀ ਹੈ, ਕੈਮਰੇ ਵਾਲਾ ਇਹਦੀ ਫਿਲਮ, ਕਈ ਬਾਅਦ ਚੋਂ ਵੀਡੀਓ ਤਾਂ ਕਿਸੇ ਹੋਰ ਸੀਵਰ ਦੀ ਆ ਜਾਂਦੀ ਹੈ, ਪਤਾ ਵੀ ਨਹੀਂ ਚੱਲਦਾ ਵੀ ਕਿਹੜੇ ਦੀ ਪਾਈ ਸੀਗੀ, ਕਿਹੜੇ ਦੀ ਨਹੀਂ। ਸੋ ਇਹ ਤੁਹਾਡੀ ਜ਼ਿੰਮੇਵਾਰੀ ਹੈ। ਇਹਨਾਂ ਤੋਂ ਰਿਪੋਰਟ ਤੋਂ ਮੈਂ ਕਾਊਂਟਰ ਰਿਪੋਰਟ ਤੁਸੀਂ ਦੇਣੀ ਹੈ ਕਿ ਜੀ ਮੇਰੇ ਏਰੀਆ ਵਿੱਚ ਆ ਫਲਾਣੀ ਤਰੀਕ ਤੋਂ ਕੰਮ ਸ਼ੁਰੂ ਹੋ ਗਿਆ, ਫਲਾਣੀ ਤਰੀਕ ਤੱਕ ਖਤਮ ਹੋਇਆ ਤੇ ਕੰਮ ਬਿਲਕੁਲ ਸਾਫ਼ ਦਰੁਸਤ ਹੋਇਆ। ਜਿਹੜੀ ਪੇਮੈਂਟਾਂ ਇਹਨਾਂ ਦੇ ਕੰਟਰੈਕਟਰ ਨੂੰ ਕੀਤੀਆਂ ਜਾਣੀਆਂ, ਉਹਦੇ 'ਚ ਤੁਹਾਡੀ ਰਿਪੋਰਟ ਨਾਲ ਲੱਗੂਗੀ।
ਜੇ ਤੁਹਾਡੀ ਸਹਿਮਤੀ ਹੋਊਗੀ, ਨਾਲੇ ਮੇਰੇ ਕੋਲੋਂ ਰਿਪੋਰਟ ਆਊਗੀ। ਜੇ ਉੱਥੇ ਤੁਹਾਨੂੰ ਲੱਗਦਾ ਵੀ ਕੋਈ ਪ੍ਰੋਬਲਮ ਹੈਗੀ ਹੈ, ਇਹ ਨਹੀਂ ਹੈ ਵੀ ਆਪਾਂ ਐਂਡ ਤੱਕ ਉਡੀਕ ਕਰਨੀ ਹੈ ਵੀ ਸਾਰਾ ਕੰਮ ਹੋ ਜੇ ਫੇਰ। ਜੇ ਤੁਹਾਨੂੰ ਦਿੱਕਤ ਆਉਂਦੀ ਹੈ, ਨਾਲ ਦੇ ਨਾਲ ਤੁਸੀਂ ਧਿਆਨ 'ਚ ਲੈ ਕੇ ਆਣੀ ਹੈ। ਇਹ ਨਹੀਂ ਵੀ ਜੀ ਕੰਮ ਮੁੱਕ ਗਿਆ, ਸਭ ਕੁਝ ਹੋ ਗਿਆ, ਬਾਅਦ 'ਚੋਂ ਆ ਕੇ ਰੌਲਾ ਪਾਈ ਜਾਈਏ, ਹਾਏ ਜੀ ਸਾਡੀ ਨਹੀਂ ਸੁਣੀ, ਉਹਦੇ ਵੇਲੇ ਨਹੀਂ ਕੀਤਾ ਜੀ, ਆਹ ਕੀਤਾ ਨਹੀਂ, ਉਹ ਕੀਤਾ ਨਹੀਂ। ਨਾ, ਇਮੀਡੀਏਟਲੀ ਜੇ ਕੱਲ੍ਹ ਤੋਂ ਕੰਮ ਸ਼ੁਰੂ ਹੋਇਆ, ਤੁਹਾਡੀ ਲਾਈਨ ਚੱਲ ਰਹੀ ਹੈ, ਇੱਕ ਦਿਨ, 2 ਦਿਨ, 3 ਦਿਨ ਤੁਸੀਂ ਦੇਖਿਆ, ਐਸਡੀਓ ਸਾਹਿਬ ਨੇ ਮੌਕੇ ਤੇ, ਜੇਈ ਸਾਹਿਬ ਨੇ ਕਿਹਾ ਜੀ ਵੀ ਅੱਜ ਨਹੀਂ ਕੱਲ੍ਹ ਹੋ ਜੂ, ਪਰਸੋਂ ਹੋ ਜੂ, ਠੀਕ ਹੈ। ਇੱਕ ਦੋ ਦਿਨ ਕਈ ਵਾਰੀ ਮਸ਼ੀਨਰੀ ਕੁਝ ਖਰਾਬ ਹੋ ਜਾਂਦੀ ਹੈ, 100 ਤਰੀਕੇ ਦੀ, ਕੋਈ ਬਿਮਾਰ ਹੋ ਗਿਆ ਬੰਦਾ ਮੌਕੇ ਦੀ, ਉਹ ਤੁਸੀਂ ਵੀ ਸਮਝਦਾਰ ਹੋ, ਇਹ ਵੀ ਸਮਝਦਾਰ ਨੇ। ਪਰ ਜੇ ਤੁਸੀਂ ਦੇਖ ਲਿਆ ਕੰਮ ਹੋ ਹੀ ਨਹੀਂ ਰਿਹਾ, ਕੰਮ ਦੂਜੇ ਪਾਸੇ ਜਾ ਰਿਹਾ ਹੈਗਾ, ਫਿਰ ਤੁਸੀਂ ਜ਼ਿੰਮੇਵਾਰ, ਠੀਕ ਹੈ ਨਾ? ਤੁਸੀਂ ਆ ਕੇ ਧਿਆਨ 'ਚ ਲੈ ਕੇ ਆਣਾ। ਮਹਿਕਮਾ ਕੰਮ ਦੀ ਗੁਣਵੱਤਾ ਲਈ ਜ਼ਿੰਮੇਵਾਰ ਹੈ, ਤੁਸੀਂ ਸੁਪਰਵਿਜ਼ਨ ਲਈ ਜ਼ਿੰਮੇਵਾਰ ਹੋ। ਜੇ ਤੁਹਾਡੀ ਨਿਗਰਾਨੀ ਵਿੱਚ ਵੀ ਕੰਮ ਸਹੀ ਨਹੀਂ ਹੋਇਆ ਤਾਂ ਕੱਲ੍ਹ ਨੂੰ ਵੋਟਰ ਨੂੰ ਵੀ ਤੁਸੀਂ ਜਵਾਬਦੇਹ ਹੋ ਤੇ ਪ੍ਰਸ਼ਾਸਨ ਨੂੰ ਵੀ ਤੁਸੀਂ ਜਵਾਬਦੇਹ ਹੋ। ਦੋਵੇਂ ਪਾਸੇ ਤੁਹਾਡੀ ਜਵਾਬਦੇਹੀ ਹੋਊਗੀ।
ਬੇਨਤੀ ਹੈ ਜੀ, ਐਸਡੀਓ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਹੈ, ਤੁਸੀਂ ਜਲਾਲਾਬਾਦ ਰੋਡ ਤੋਂ ਬਾਹਰ ਤੁਸੀਂ ਮੋਟਰ ਤੱਕ ਸਫਾਈ ਕਰ ਰਹੇ ਹੋ। ਮੈਂ ਕਹਿੰਦਾ ਸੀ ਮੌੜ ਰੋਡ ਤੋਂ ਫਾਟਕ ਤੱਕ ਸਫਾਈ ਕੀਤੀ ਜਾਵੇ ਤੇ ਪੰਜਾਬ ਪੈਲਸ ਵਾਲੇ ਬੱਲਮ ਫਾਟਕ ਤੱਕ ਸਫਾਈ ਕੀਤੀ ਜਾਵੇ।
ਸਰ, ਉਹ ਸਰ ਉਸ 'ਚ 400 mm ਪਲੱਸ ਦੀ ਮੰਨ ਰੱਖੀ ਹੋਈ ਸਰ ਪ੍ਰੋਵੀਜ਼ਨ, 400 mm ਪਲੱਸ ਦੀ ਸਰ, ਸੁਪਰ ਸੱਕਰ ਨਾਲ। ਸਰ ਕਹਿੰਦੇ ਸੀ ਬਾਕੀ ਤੁਸੀਂ ਆਪਦੇ ਸੁਪਰ ਜਿਵੇਂ ਟਰੈਕਟਰ ਨਾਲ ਕਰ ਲਓ ਛੋਟੀ ਲਾਈਨਾਂ, ਤਾਂ ਕਰਕੇ ਸਰ ਐਸਟੀਮੇਟ ਉਸ ਅਕੋਰਡਿੰਗ ਬਣਿਆ, ਜਿਹੜੇ 400 ਤੋਂ ਉੱਤੇ ਲਾਈਨਾਂ ਉਹ।
ਤੁਸੀਂ ਜਦ ਵੱਡਾ ਸੁਪਰ ਸੱਕਰ ਨਾਲ ਕਲੀਨ ਆਊਟ ਹੋ ਜਾਂਦਾ ਹੈ ਤਾਂ ਪਿੱਛੋਂ ਤੋਂ ਪ੍ਰੈਸ਼ਰ ਨਾਲ ਆਪਣੇ ਆਪ ਹੀ ਉਹ ਲਾਈਨ ਚੱਲ ਪਊਗੀ। ਉਹ ਤਾਂ ਤੁਹਾਡਾ ਇੱਕ ਨਾ ਜੀ, ਆਪਾਂ ਸਾਰੇ ਸਮਝੀਏ, ਇਹਦੇ 'ਚ ਕੋਈ ਰਾਕੇਟ ਸਾਇੰਸ ਤਾਂ ਹੈ ਨਹੀਂ, ਪਾਈਪ ਹੈ।